ਉਹਨਾਂ ਨੇ ਜੀ ਦੇਖ, ਮੇਰਾ ਨਾਮ ਬੱਲੋ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ 61 ਸੋਨਾ, ਗਣੇਸ਼ਪੁਰ ਸੋਨਾ।
ਕੀ ਗੱਲ ਹੋਈ ਹੋਵੇ?
ਉਹਨੂੰ ਬੇਟੀ ਹੋਈ ਹੈ ਗੁੜੀਆ ਨੂੰ ਆਪਰੇਸ਼ਨ ਨਾਲ।
ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ। ਮੇਰੇ ਭਰਾ ਜਿੰਨੇ ਚਿਰ ਨੂੰ ਸਾਡੇ ਆਏ, ਓਨੇ ਚਿਰ ਨੂੰ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਸਾਡੇ ਤੇ ਜਦੋਂ ਆਏ ਨੇ, ਜਦੋਂ ਉਹਦਾ ਆਪਰੇਸ਼ਨ ਹੋ ਗਿਆ, ਗੁੜੀਆ ਚੱਕ ਤੇ ਇਹਨਾਂ ਨੇ ਆਪਰੇਸ਼ਨ ਕਿਹਾ। ਇਹਨਾਂ ਨੇ ਜਦੋਂ MRI ਕਰਾਈ, ਇਹਦੇ ਵਿੱਚ ਨਾੜੀ ਜਿਹੜੀ ਬਾਥਰੂਮ ਵਾਲੀ ਸੀ, ਉਹ ਵਿੱਚ ਆਪਰੇਸ਼ਨ ਦੇ ਸੀਤੀ ਜੀ ਇਹਨਾਂ ਨੇ। ਬੱਚੀ ਦਾ ਆਪਰੇਸ਼ਨ ਚੋਂ ਬਾਥਰੂਮ ਆਇਆ ਹੀ ਨਹੀਂ।
ਡਾਕਟਰ ਦੀ ਗਲਤੀ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ BP high ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ।
ਜੀਵਨ ਹਸਪੀਟਲ ਪਟਿਆਲਾ ਦੇ ਡਾਕਟਰਾਂ ਦੇ ਉੱਪਰ ਗਰਭਵਤੀ ਮਹਿਲਾ ਨੂੰ ਮਾਰਨ ਦੇ ਪਰਿਵਾਰਿਕ ਮੈਂਬਰਾਂ ਨੇ ਲਗਾਏ ਆਰੋਪ। ਡਾਕਟਰ ਨੇ ਆਖਿਆ, ਸਾਡੇ ਹਸਪਤਾਲ ਵਿੱਚ ਨਹੀਂ ਹੋਈ ਮੌਤ। ਆਖਿਰ ਕਿਸ ਦੀ ਗਲਤੀ ਨਾਲ ਹੋਈ ਮਹਿਲਾ ਦੀ ਮੌਤ?
ਨਾ ਬੱਲੋ ਆ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ 61 ਸੋਨਾ, ਗਣੇਸ਼ਪੁਰ ਸੋਨਾ।
ਕੀ ਗੱਲ ਹੋਈ ਹੋਵੇ?
ਉਹਨੂੰ ਬੇਟੀ ਹੋਈ ਹੈ ਗੁੜੀਆ ਨੂੰ ਆਪਰੇਸ਼ਨ ਨਾਲ।
ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ, ਮੇਰੇ ਭਰਾ ਦੀ ਪੋਤੀ ਆ।
ਕੀ ਗੱਲ ਹੋਈ?
ਉਹਨਾਂ ਨੂੰ ਕੁਛ ਨਹੀਂ ਜੀ, ਕੋਈ ਇੰਨੀ ਸੋਹਣੀ ਬਣ ਕੇ ਆਈ ਆ, ਐਨ ਲਾਹ ਪਾ ਕੇ ਆਈ ਆ ਕੁੜੀ, ਚੰਗਾ ਸੁਰਖੀ ਬਿੰਦੀ ਲਾ ਕੇ ਆਈ ਆ ਕੁੜੀ, ਐਨ ਭੱਜ ਕੇ ਆਈ ਆ, ਐਨ ਸਾਨੂੰ ਵਧੀਆ ਲੱਗੀ ਵੀ ਜਾ ਰਹੀ ਆ। ਸਾਨੂੰ ਕਹਿ ਕੇ ਆਈ ਆ ਟੈਸਟ ਕਰਾਉਣ ਚੱਲੀ ਆ। ਅਸੀਂ ਆਖਿਆ ਵੀ ਟੈਸਟ ਕਰਾਉਣ ਚੱਲੀ ਆ ਕਿ ਤੂੰ ਕਹਿੰਦਾ ਕੇਸ, ਕਹਿੰਦਾ ਨਹੀਂ ਬੰਬੋ, ਮੈਂ ਕਹਿੰਦਾ ਕੇਸ ਕਰਾਉਣ ਚੱਲੀ, ਕੇਸ ਨਹੀਂ ਕਰਾਉਣ ਚੱਲੀ, ਮੈਂ ਟੈਸਟ ਕਰਾਉਣ ਚੱਲੀ। ਉਹ ਜਦੋਂ ਉਰੇ ਆ ਗਈ, ਰਾਜ ਨੇ ਕਿਹਾ ਵੀ ਕਹਿੰਦਾ ਤੇਰਾ ਤੇ ਕੇਸ ਹੋਊਗਾ। ਕਹਿੰਦਾ ਜੀ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਆਈ, ਘਰ ਦਾ ਪਰਿਵਾਰ ਕਹਿੰਦਾ ਲੈ ਨਾਲ ਨਹੀਂ ਲੈ ਕੇ ਆਈ। ਕਹਿੰਦਾ ਤੂੰ ਫੋਨ ਕਰ, ਕਹਿੰਦਾ ਮੈਂ ਤੈਨੂੰ ਲੈ ਕੇ ਪਹੁੰਚ ਜਾਂਦੀ ਆ। ਉਹ ਕੱਲੀ ਗੁੜੀਆ ਨੂੰ ਲੈ ਕੇ ਐਂਬੂਲੈਂਸ 'ਚ ਉਰੇ ਪਹੁੰਚ ਗਈ। ਜਿੰਨੇ ਚਿਰ ਨੂੰ ਸਾਡੇ ਆਏ, ਓਨੇ ਚਿਰ ਨੂੰ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਸਾਡੇ ਤੇ ਜਦੋਂ ਆਏ ਨੇ, ਜਦੋਂ ਉਹਦਾ ਆਪਰੇਸ਼ਨ ਹੋ ਗਿਆ, ਗੁੜੀਆ ਚੱਕ ਤੇ ਇਹਨਾਂ ਨੇ ਆਪਰੇਸ਼ਨ ਕਿਹਾ। ਇਹਨਾਂ ਨੇ ਜਦੋਂ MRI ਕਰਾਈ, MRI ਇਹਨਾਂ ਨੇ ਕਰਾਈ, ਇਹਨਾਂ ਨੇ ਜਦੋਂ MRI ਆਈ, ਇਹਨਾਂ ਨੇ ਕੋਈ ਡਾਕਟਰਾਂ ਨੇ ਵੇਖਿਆ ਨਹੀਂ ਵੀ ਤੁਸੀਂ ਇਹਦੀ ਕੋਈ ਦੇਖੋ ਵੀ ਆਪਰੇਸ਼ਨ 'ਚ ਕੋਈ ਗਲਤੀ ਆ ਰਹੀ ਆ, ਵੀ ਆਪਰੇਸ਼ਨ 'ਚ ਕੋਈ ਗਲਤੀ ਆ ਰਹੀ ਆ ਇਹਦੇ ਆਪਰੇਸ਼ਨ। ਰਾਤ ਇਹਨਾਂ ਨੇ MRI ਕਰਾਈ ਬੱਚਿਆਂ ਨੇ ਭੱਜ ਭੱਜ ਕੇ, ਇਹਦੀ ਵਿੱਚ ਨਾੜੀ ਜਿਹੜੀ ਬਾਥਰੂਮ ਵਾਲੀ ਸੀ, ਉਹ ਵਿੱਚ ਆਪਰੇਸ਼ਨ ਦੇ ਸੀਤੀ ਜੀ ਇਹਨਾਂ ਨੇ। ਬੱਚੀ ਦਾ ਆਪਰੇਸ਼ਨ ਚੋਂ ਬਾਥਰੂਮ ਆਇਆ ਹੀ ਨਹੀਂ।
ਡਾਕਟਰ ਦੀ ਗਲਤੀ?
ਡਾਕਟਰ ਦੀ ਗਲਤੀ ਆ ਜੀ।
ਕਿਹੜਾ ਹਸਪੀਟਲ ਹੈ?
ਆ ਜੀਵਨ ਹਸਪਤਾਲ ਆ ਜੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ? ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ? ਇਨਸਾਫ ਕੀ ਚਾਹੁੰਦੇ ਹੋ?
ਇਨਸਾਫ ਸਾਨੂੰ ਚਾਹੀਦਾ ਵੀ ਬਸ ਸਾਡੀ ਬੇਟੀ ਦਾ ਕੋਈ ਇਨਸਾਫ ਦੇਵੇ ਸਾਨੂੰ, ਵੀ ਕਿਵੇਂ ਮਾਰੀ ਇਹਨਾਂ ਨੇ, ਕੀ ਕਰੇ, ਵੀ ਕਿਉਂ ਨਹੀਂ ਸਾਨੂੰ ਡਿੱਕੇ, ਸਾਨੂੰ ਕਿਉਂ ਨਹੀਂ ਡਿੱਕੇ ਜੀ ਇਹਨਾਂ ਨੇ। ਸਾਨੂੰ ਇਨਸਾਫ ਚਾਹੀਦਾ ਜੀ। ਸਾਡੇ ਨਾਲ ਬੇਨਿਆਈਂ ਹੋਈ ਆ, ਨਹੀਂ ਸਾਡੇ ਨਾਲ ਬੇਨਿਆਈਂ ਹੋਈ ਆ, ਸਾਡੇ ਨਾਲ ਬੇਇਨਸਾਫ।
ਨਾ ਕੋਈ ਸਹੁਰਾ ਇਹਦਾ।
ਕੋਈ ਵੀ ਨਹੀਂ ਵਿਚਾਰੀ ਦਾ। ਪਿੱਛੇ ਜੀ ਪਤਾ ਲੱਗਿਆ ਸਾਨੂੰ ਕਿ ਕੇਸ ਹੋਇਆ। ਅੱਜ 14 ਦਿਨਾਂ ਪਿੱਛੋਂ ਮਰੀ ਬੇਟੀ, ਕਹਿੰਦਾ ਲੈ ਜਾਓ, ਕਹਿੰਦਾ ਗੱਡੀਆਂ ਨੂੰ ਧੱਕੇ ਮਾਰ ਮਾਰ ਕੇ ਗੱਡੀ ਕੱਢੀ।
ਸਵੇਰੇ ਵੜਨ ਨਹੀਂ ਦਿੱਤੇ, ਉਹ ਗੱਡੀ ਬਾਹਰ ਦੀ ਬਾਹਰੇ ਬੰਦ
ਆ ਬੱਚਾ ਨੂੰ ਕਿਹੜਾ ਕਾਰੋਬਾਰ ਨਹੀਂ ਕਰੂਗਾ, ਮੁੰਡਾ 4 ਸਾਲਾਂ ਦਾ ਇੱਕ ਬੇਟੀ।
ਰੋਲ ਆਪਣੇ।
ਨਹੀਂ ਡਾਕਟਰ ਸਾਹਿਬ, ਇਹ ਨਿੱਜੀ ਹਸਪੀਟਲ ਦੇ ਬਾਹਰ ਕਾਫੀ ਜ਼ਿਆਦਾ ਰੌਲਾ ਪੈ ਰਿਹਾ, ਕੀ ਇਹ ਮੈਟਰ ਸਾਰਾ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਐਕਲੈਂਪਸੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ, ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ। ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ। ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਆ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਹੈ।
ਪੇਸ਼ੈਂਟ ਹੁਣ ਤੁਹਾਡੇ ਕੋਲ ਇੱਥੋਂ ਲੈ ਕੇ?
ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ, ਕਿਸ
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛੋ ਨਾ।
ਅੱਜ ਭਾਜੀ ਜਿਹੜੇ ਲੋਕ ਉਸ ਨਾਲ ਸੀ, ਅੱਜ ਉਹ ਲੋਕ ਹੈ ਹੀ ਨਹੀਂ।
ਨਹੀਂ ਸੀਗੇ। ਹਾਂ।
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਉਸ ਦੇ ਸਾਡੇ ਕੋਲ ਉਸ ਦੀ ਵੀਡੀਓ ਕੰਸੈਂਟ ਹੈ, 6 ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਦੇ ਬਾਰੇ
ਤੁਹਾਡੇ ਹਸਪੀਟਲ?
ਨਹੀਂ ਸਰ, ਸਾਡੇ
ਸਾਡੇ ਹਸਪੀਟਲ 'ਚ ਡੈਥ ਨਹੀਂ
ਹੋਈ। ਹੋਈ ਹੈ ਨਾ ਕਿ
ਹਾਂ, ਨਹੀਂ, ਸਾਡੇ ਹਸਪੀਟਲ ਸਾਡੇ ਕੋਲੋਂ ਮਰੀਜ਼ ਗਿਆ ਸੀਗਾ।
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ। ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਹਾਂ।
ਕਿਸੇ ਹਸਪੀਟਲ, ਹੋਰ ਕਿਸੇ ਹਸਪੀਟਲ ਲੈ ਗਏ ਸੀ?
ਰਜਿੰਦਰਾ ਲੈ ਗਏ ਸੀ ਜੀ।
ਰਜਿੰਦਰਾ ਦੇ ਵਿੱਚ ਡੈਥ ਹੋਈ ਹੈ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ। ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।